ਮਹਾਰਾਜ ਜੀ ਨਾ ਸੰਸਾਰ ਵਿੱਚ ਕੋਈ ਇਹੋ ਜਿਹਾ ਹੋਇਆ ਜਿਹੜਾ ਕੀਰਤਨ ਦਾ ਆਨੰਦ ਉਹ ਵਰਤਾ ਗਏ, ਸਾਧ ਸੰਗਤ ਉਹੀ ਵਰਤਾ ਗਏ। ਨਾ ਕੋਈ ਸੰਤ ਮਹਾਰਾਜ ਵਰਗਾ ਹੋਇਆ, ਨਾ ਕੋਈ ਹੋ ਸਕਦਾ। ਆ ਸੰਤ ਮਹਾਰਾਜ ਧਾਰਨਾ, ਪ੍ਰੇਮ ਧਾਰਨਾ ਪੜ੍ਹ ਕੇ ਸਮਾਪਤੀ ਕਰੀਏ। ਰਾੜੇ ਵਾਲਾ ਨੀ ਕਿਸੇ ਨੇ ਬਣ ਜਾਣਾ, ਸਾਧੂ ਤਾਂ ਬਥੇਰੇ ਜੱਗ ਤੇ। ਰਾੜੇ ਵਾਲਾ ਨੀ ਕਿਸੇ ਨੇ ਬਣ ਜਾਣਾ, ਸਾਧੂ ਤਾਂ ਬਥੇਰੇ ਜੱਗ ਤੇ। ਸਾਰੇ ਬੋਲੋ ਭਾਈ। ਰਾੜੇ ਵਾਲਾ ਨੀ ਕਿਸੇ ਨੇ ਬਣ ਜਾਣਾ, ਰਾੜੇ ਵਾਲਾ ਨੀ ਕਿਸੇ ਨੇ ਬਣ ਜਾਣਾ। ਰਾੜੇ ਵਾਲਾ ਨੀ ਕਿਸੇ ਨੇ ਬਣ, ਹਾਂ ਕਿਸੇ ਨੇ ਬਣ ਜਾਣਾ। ਸਾਧੂ ਤਾਂ ਬਥੇਰੇ ਜੱਗ ਤੇ, ਰਾੜੇ ਵਾਲਾ ਨੀ ਕਿਸੇ ਨੇ ਬਣ ਜਾਣਾ। ਸਾਧੂ ਤਾਂ ਬਥੇਰੇ ਜੱਗ ਤੇ। ਸਾਧ ਸੰਗਤ, ਸੰਤ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਵਧਾਈਆਂ ਹੋਣ। ਆਓ ਅਗਲਾ ਸਮਾਂ ਬੜੇ ਪ੍ਰੇਮ ਨਾਲ ਸਰਵਣ ਕਰੋ।
ਦਿਨ ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ ਜੀ, ਦਿਨ ਥੋੜੇ ਰਹਿ ਗਏ, ਹੋ ਗਿਆ ਚੋਲਾ, ਹੋ ਗਿਆ ਪੁਰਾਣਾ। ਦਿਨ ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ ਜੀ, ਦਿਨ ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ, ਹੋ ਗਿਆ ਪੁਰਾਣਾ।
ਸੱਚਖੰਡ ਜਾਣ ਵਾਲਿਆ, ਤੇਰੀ ਕਰਨੀ ਨੂੰ ਦੇਖ ਜਗ ਰੋਵੇ। ਸੱਚਖੰਡ ਜਾਣ ਵਾਲਿਆ। ਸੱਚਖੰਡ ਜਾਣ ਵਾਲਿਆ, ਤੇਰੀ ਕਰਨੀ ਨੂੰ ਦੇਖ ਜਗ ਰੋਵੇ। ਸੱਚਖੰਡ ਜਾਣ ਵਾਲਿਆ। ਸੱਚਖੰਡ ਜਾਣ ਵਾਲਿਆ, ਤੇਰੀ ਕਰਨੀ ਨੂੰ ਦੇਖ ਜਗ ਰੋਵੇ।
ਦੱਸ ਆਉਣ ਦੀ ਨਾ ਪਾਈ, ਗਇਓ ਚੁੱਪ ਵੱਟ ਵੱਟ ਕੇ। ਗਇਓ ਚੁੱਪ ਵੱਟ ਕੇ। ਕਦੋਂ ਮਿਲੋਗੇ ਦੁਬਾਰਾ, ਜਰਾ ਜਾਂਦੋ ਦੱਸ ਕੇ। ਕਦੋਂ ਮਿਲੋਗੇ ਦੁਬਾਰਾ, ਜਰਾ ਜਾਂਦੋ ਦੱਸ ਕੇ।
ਸੱਚਖੰਡ ਜਾਣ ਵਾਲਿਆ, ਤੇਰੀ ਕਰਨੀ ਨੂੰ ਦੇਖ ਜਗ ਰੋਵੇ। ਸੱਚਖੰਡ ਜਾਣ ਵਾਲਿਆ।
ਜਨਮ ਮਰਨ ਦੋਹੂ ਮੈਂ ਨਾਹਿ ਜਨ ਪਰ ਉਪਕਾਰੀ ਆਏ। ਜੀ ਦਾਨ ਤੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ।
ਪਰਮ ਪੂਜਨੀਕ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ।
ਲਾਡ ਲੜਾਉਂਦੇ ਸੀ, ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲੜਾਉਂਦੇ ਸੀ।
ਚਲੋ ਮਾਤਾ ਜੀ, ਅੱਗੇ ਜੀ, ਚਲੋ ਜੀ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲੜਾਉਂਦੇ ਸੀ। ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲੜਾਉਂਦੇ ਸੀ। ਵਿਛੋੜਾ ਸੁਣੇ ਦੁੱਖ ਬਿਨ
ਕਹਿ ਨਾ ਕਹੋ, ਆਓ ਬੈਠ ਆਦਰ ਸਭ ਦੇਉ। ਸਾਨੂੰ ਕੀ ਮਿਲਦਾ ਉਹਨਾਂ ਦੇ ਜੀਵਨ ਤੋਂ? ਸੰਤ ਕਾ ਸੰਗ ਵਡਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸਾਰੇ ਇੱਕ ਪਲ ਜਪ ਲਈਏ, ਮਹਾਂਪੁਰਖਾਂ ਨੂੰ ਹਾਜ਼ਰੀ ਲੱਗ ਜਾਏ। ਸੰਪਰਦਾਇ ਨਾਨਕਸਰ ਕਲੇਰਾਂ ਵੱਲੋਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ। ਇੱਕ ਓੰਕਾਰ ਸਤਿਨਾਮ ਹੈ ਭੀ ਸੱਚ ਨਾਨਕ ਹੋਸੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ। ਧਨਾਸਰੀ ਮਹੱਲਾ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ।
ਚਲੋ ਮਾਤਾ ਜੀ ਅੱਗੇ ਜੀ, ਚਲੋ ਜੀ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ। ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ। ਵਿਛੋੜਾ ਸੁਣੇ ਦੁੱਖ ਬਿਨ ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ।
ਚਲੋ ਮਾਤਾ ਜੀ ਅੱਗੇ ਜੀ, ਚਲੋ ਜੀ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ। ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ।
ਵਿਛੋੜਾ ਸੁਣੇ ਦੁੱਖ ਬਿਨ ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ।
ਚਲੋ ਮਾਤਾ ਜੀ ਅੱਗੇ ਜੀ, ਚਲੋ ਜੀ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ। ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ। ਵਿਛੋੜਾ ਸੁਣੇ ਦੁੱਖ ਬਿਨ ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ।
ਚਲੋ ਮਾਤਾ ਜੀ ਅੱਗੇ ਜੀ, ਚਲੋ ਜੀ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ। ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ। ਵਿਛੋੜਾ ਸੁਣੇ ਦੁੱਖ ਬਿਨ ਕਿਤੇ ਤੁਰ ਮਾਪੇ ਜਿਹੜੇ ਲਾਡ ਲਡਾਉਂਦੇ ਸੀ।
ਚਲੋ ਮਾਤਾ ਜੀ, ਅੱਗੇ ਜੀ, ਚਲੋ ਜੀ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ। ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ। ਵਿਛੋੜਾ ਸੁਣੇ ਦੁੱਖ ਬਿਨ, ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ।
ਚਲੋ ਮਾਤਾ ਜੀ, ਅੱਗੇ ਜੀ, ਚਲੋ ਜੀ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ। ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ। ਵਿਛੋੜਾ ਸੁਣੇ ਦੁੱਖ ਬਿਨ, ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ।
ਚਲੋ ਮਾਤਾ ਜੀ ਅੱਗੇ ਜੀ, ਚਲੋ ਜੀ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਵਿਛੋੜਾ ਸੁਣੇ ਦੁੱਖ ਬਿਨ ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ?
ਚਲੋ ਮਾਤਾ ਜੀ ਅੱਗੇ ਜੀ, ਚਲੋ ਜੀ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਵਿਛੋੜਾ ਸੁਣੇ ਦੁੱਖ ਬਿਨ, ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ?
ਚਲੋ ਮਾਤਾ ਜੀ ਅੱਗੇ ਜੀ, ਚਲੋ ਜੀ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ?
ਲਿਖਿਆ, ਮਿਲ ਕਰ ਪਾਵਹੁ ਤੇਲ, ਦੇਹੋ ਸੱਜਣ ਅਸੀਸੜੀਆ। ਜਿਉ ਹੋਵੈ ਸਾਹਿਬ ਸਿਉ ਮੇਲ, ਘਰ ਘਰ ਇਹੋ ਪਹੁੰਚਾ। ਸੱਦੜੇ ਨਿਤ ਪਵਨ, ਸੱਦਣ ਹਾਰਾ ਸਿਮਰੀਐ। ਨਾਨਕ ਸੇ ਦੇਹ ਆਵੰਨ। ਰਾਗ ਆਸਾ ਮਹੱਲਾ ਪਹਿਲਾ। ਛੇ ਘਰ, ਛੇ ਗੁਰ, ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਘਰ ਘਰ ਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ। ਰਹਾਉ। ਵਿਸਵ ਤਸਿਆ ਘੜੀਆ ਪਹਿਰਾ, ਥਿਤੀ ਵਾਰੀ ਮਾਹੋ ਹੋਆ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਆਨ ਲੋ ਪਵਨ ਚਵਰੋ ਕਰੇ। ਸਗਲ ਬਨ ਰਾਏ ਫੂਲੰਤ ਜੋਤੀ, ਕੈਸੀ ਆਰਤੀ ਹੋਏ। ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਭੇਰੀ। ਰਹਾਉ। ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ, ਸਹਸ ਮੂਰਤ ਨਨਾ ਏਕ ਤੋਹੀ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਸ ਤਵ ਗੰਧ ਇਵ ਚਲਤ ਮੋਹੀ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਵਲ ਮਕਰੰਦ ਲੋਭਿਤ ਮਨੋ, ਅਨਦਿਨੋ ਮੋਹਿ ਆਹੀ ਪਿਆਸਾ। ਕਿਰਪਾ ਕਰ ਡੰਡੌਤ ਪੁੰਨ ਵੱਡਾ ਹੈ। ਰਹਾਉ। ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਜਿਉ ਜਿਉ ਚਲਹਿ ਚੁਭੈ ਦੁਖ ਪਾਵਹਿ, ਜਮ ਕਾਲ ਸਹੈ ਸਿਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ। ਕਰੋ ਬੇਨੰਤੀ ਸੁਣੋ ਮੇਰੀ ਸੰਤ
ਸੱਚਿਆਰਿਆਂ ਸਿਦਕਵਾਨ ਸਿੱਖਾਂ ਦੀ ਕਮਾਈ ਦਾ ਧਿਆਨ ਧਰ। ਖਾਲਸਾ ਸਾਹਿਬ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ,
ਮਤ ਉੱਚੀ ਮਤ ਪਤ ਕਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਜੀ। ਬਖਸ਼ਣਾ ਜੀ ਸਿੱਖਾਂ ਨੂੰ ਸਿੱਖੀ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ।
ਜੀ ਚੱਲਿਆ ਨਾ ਜਾਵੇ ਸਾਥੋਂ ਪਿਆਰੇ ਦਾ ਵਿਛੋੜਾ, ਚੱਲਿਆ ਨਾ ਜਾਵੇ ਸਾਥੋਂ ਪਿਆਰੇ ਦਾ ਵਿਛੋੜਾ,
ਚੱਲਿਆ ਨਾ ਜਾਵੇ ਸਾਥੋਂ ਪਿਆਰੇ ਦਾ ਵਿਛੋੜਾ, ਚੱਲਿਆ ਨਾ ਜਾਵੇ ਸਾਥੋਂ ਪਿਆਰੇ ਦਾ ਵਿਛੋੜਾ,
ਚੱਲਿਆ ਨਾ ਜਾਵੇ ਸਾਥੋਂ। ਬੋਲੋ ਭੈਣਾਂ ਬੋਲੋ, ਚੱਲਿਆ ਨਾ ਜਾਵੇ
ਪਿਆਰੇ ਦਾ ਵਿਛੋੜਾ,
ਚੱਲਿਆ ਨਾ ਜਾਵੇ ਸਾਥੋਂ ਪਿਆਰੇ ਦਾ, ਚੱਲਿਆ ਨਾ ਜਾਵੇ ਸਾਥੋਂ ਪਿਆਰੇ ਦਾ ਵਿਛੋੜਾ,
ਚੱਲਿਆ ਨਾ ਜਾਵੇ ਸਾਥੋਂ ਪਿਆਰੇ ਦਾ ਵਿਛੋੜਾ, ਚੱਲਿਆ ਨਾ ਜਾਵੇ ਸਾਥੋਂ ਪਿਆਰੇ ਦਾ ਵਿਛੋੜਾ,
ਚੱਲਿਆ ਨਾ ਜਾਵੇ।